ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਉਸ ਤੋਂ ਬਾਅਦ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਮੁਬਾਰਕਾਂ ਕਿਸ ਬਾਤ ਦੀਆਂ? ਜੋ ਪਿਛਲੇ 6 ਮਹੀਨਿਆਂ ਤੋਂ ਆਪਾਂ ਕਾਰਜ ਸ਼ੁਰੂ ਕੀਤਾ ਸੀ ਕਿ ਸਕੂਲ ਦੇ ਨਾਲ ਵਾਲਾ ਪਲਾਟ ਆਪਾਂ ਲੈਣਾ ਹੈ, ਤੇ ਸਾਰੀਆਂ ਪਟਿਆਲੇ ਦੀਆਂ ਸੰਗਤਾਂ ਨੂੰ ਬੇਨਤੀਆਂ ਲਾਈਆਂ। ਬੱਚੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਰੋਜ਼ਾਨਾ ਬੇਨਤੀਆਂ ਕਰ ਰਹੇ ਸਨ ਕਿ ਗੁਰੂ ਸਾਹਿਬ ਜੀ ਕਿਰਪਾ ਕਰਨ, ਇਹ ਨਾਲ ਵਾਲਾ ਪਲਾਟ ਸਾਨੂੰ ਦੇ ਦੇਣ ਤੇ ਆਪਾਂ ਫਿਰ ਇੱਥੇ ਅਗਲੀ ਪੜ੍ਹਾਈ ਕਰੀਏ, ਹੋਰ ਵਧੀਆ ਤਰੀਕੇ ਦੇ ਨਾਲ ਆਪਣਾ ਸਕੂਲ ਹੈ ਜਿਹੜਾ ਅੱਗੇ ਵਧਾਈਏ। ਤੇ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ ਜੀ, ਅੱਜ ਉਹ ਸਮਾਂ ਆ ਚੁੱਕਾ ਹੈ, ਮਹਾਰਾਜ ਨੇ ਕਿਰਪਾ ਕਰਤੀ ਹੈ ਜੀ, ਨਾਲ ਵਾਲਾ ਪਲਾਟ ਆਪਾਂ ਨੂੰ ਮਿਲ ਚੁੱਕਾ ਹੈ ਤੇ ਅੱਜ ਉਸ ਦਾ ਰਸਤਾ ਖੋਲ੍ਹਿਆ ਗਿਆ ਹੈ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਾਂਗੇ, ਫਿਰ ਉਸ ਤੋਂ ਬਾਅਦ ਇੱਕ ਵਾਰੀ ਅੰਦਰ ਦਾ ਮਾਹੌਲ ਸਾਰਾ ਵੀ ਤੁਹਾਨੂੰ ਪਲਾਟ ਦਾ ਅਗਲਾ ਜੋ ਪ੍ਰੋਗਰਾਮ ਹੈ ਸਾਰਾ ਦੱਸਾਂਗੇ ਜੀ। ਤੇ ਸਭ ਤੋਂ ਪਹਿਲਾਂ ਸਾਰੇ ਸਟਾਫ ਨੂੰ, ਸਾਰੇ ਬੱਚਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਆਓ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰੀਏ। ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰਿਆਂ ਵੱਲ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ। ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਜੋਦੜੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰਿ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਪਾਤਸ਼ਾਹ ਜੀ, ਆਪ ਜੀ ਨੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਕੀਤੀ। ਪਾਤਸ਼ਾਹ ਜੀ, ਜੋ ਪਿਛਲੇ ਸਮੇਂ ਦੌਰਾਨ ਆਪ ਜੀ ਦੇ ਚਰਨਾਂ ਕਮਲਾਂ ਵਿਖੇ ਅਰਦਾਸਾਂ ਬੇਨਤੀਆਂ ਹੋ ਰਹੀਆਂ ਸਨ, ਪਾਤਸ਼ਾਹ ਜੀ, ਖਾਲਸਾ ਮਿਸ਼ਨ ਸਕੂਲ ਵੱਲੋਂ ਜੋ ਨਾਲ ਦਾ ਪਲਾਟ ਲੈਣ ਦੇ ਲਈ ਕਾਰਜ ਆਰੰਭ ਕੀਤਾ ਸੀ, ਪਾਤਸ਼ਾਹ ਆਪ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਕਰਕੇ ਬੱਚਿਆਂ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਦਿਆਂ ਹੋਇਆਂ ਕਾਰਜਾਂ ਦੀ ਸੰਪੂਰਨਤਾ ਬਖਸ਼ੀ ਹੈ। ਪਾਤਸ਼ਾਹ ਜੀ, ਉਹ ਨਾਲ ਵਾਲੇ ਪਲਾਟ ਆਪ ਜੀ ਨੇ ਬਖਸ਼ਿਸ਼ ਕਰ ਦਿੱਤੇ ਹਨ। ਪਾਤਸ਼ਾਹ ਜੀ, ਕੋਟਾਨ ਕੋਟ ਸ਼ੁਕਰਾਨਾ ਹੈ। ਪਾਤਸ਼ਾਹ ਜੀ, ਸਮੂਹ ਬੱਚਿਆਂ ਵੱਲੋਂ, ਸਮੂਹ ਸਟਾਫ ਵੱਲੋਂ, ਖਾਲਸਾ ਪ੍ਰਚਾਰ ਮਿਸ਼ਨ ਜਥੇਬੰਦੀ ਵੱਲੋਂ ਕੋਟਾਨ ਕੋਟ ਸ਼ੁਕਰਾਨਾ ਹੈ। ਪਾਤਸ਼ਾਹ ਜੀ, ਆਪ ਜੀ ਰਹਿਮਤ ਕਰਨੀ, ਕਿਰਪਾ ਕਰਨੀ। ਪਾਤਸ਼ਾਹ ਜੀ, ਉਹ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਣਾ, ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ਣੀ। ਪਾਤਸ਼ਾਹ, ਅਗਲੇ ਕਾਰਜ ਵੀ ਆਪ ਚੜ੍ਹਦੀ ਕਲਾ ਦੇ ਨਾਲ ਸੰਪੂਰਨ ਕਰਾ ਲੈਣੇ। ਪਾਤਸ਼ਾਹ ਜੀਓ, ਅੱਜ ਆਪ ਜੀ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ ਪਾਤਸ਼ਾਹ ਜੀ ਇਸ ਪਲਾਟ ਦਾ ਰਸਤਾ ਸਕੂਲ ਵੱਲੋਂ ਖੋਲ੍ਹਿਆ ਗਿਆ ਹੈ। ਸਤਿਗੁਰੂ ਜੀ ਆਪ ਕਿਰਪਾ ਕਰਨੀ ਪਾਤਸ਼ਾਹ ਜੀ, ਅਗਲੇ ਕਾਰਜ ਚੜ੍ਹਦੀ ਕਲਾ ਦੇ ਨਾਲ ਸੰਪੂਰਨ ਕਰਾਉਣੇ, ਹਰ ਪ੍ਰਕਾਰ ਸਹਾਇਤਾ ਕਰਨੀ ਪਾਤਸ਼ਾਹ ਜੀਓ। ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਉੱਚ ਵਿੱਦਿਆ ਦੇ ਦਾਨ ਬਖਸ਼ਣੇ, ਆਗਿਆਕਾਰੀ ਬਣਾਉਣਾ ਪਾਤਸ਼ਾਹ। ਖਾਲਸਾ ਪ੍ਰਚਾਰ ਮਿਸ਼ਨ ਦੇ ਸੇਵਾਦਾਰਾਂ ਨੂੰ ਚੜ੍ਹਦੀ ਕਲਾ ਦੇ ਨਾਲ ਜ਼ਿੰਮੇਵਾਰੀ ਦੇ ਨਾਲ ਪਾਤਸ਼ਾਹ ਜੀ ਸੇਵਾ ਨਿਭਾਉਣ ਦੀ ਬਲ ਬੁੱਧੀ ਸਮਰੱਥਾ ਬਖਸ਼ਦੇ ਰਹਿਣਾ ਪਾਤਸ਼ਾਹ ਜੀ। ਆਪ ਜੀ ਕੇ ਹਜ਼ੂਰ ਮਿਸ਼ਟਾਨ ਪ੍ਰਸ਼ਾਦ ਹਾਜ਼ਰ ਹਨ, ਪ੍ਰਵਾਨ ਕਰ ਲੈਣੇ, ਚੜ੍ਹਦੀ ਕਲਾ ਨਾਮ ਦੀਆਂ ਦਾਤਾਂ ਬਖਸ਼ਣੀਆਂ। ਸਤਿਗੁਰੂ ਜੀ ਦਓ ਆਗਿਆ, ਸੁਖ ਹੋਵੇ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ
ਸਤਿ ਸ੍ਰੀ ਅਕਾਲ। ਇੱਕ ਵਾਰੀ ਆਪਾਂ ਐਂਟਰੀ ਕਰਾਂਗੇ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਆਓ ਜੀ ਸਾਰੇ ਆਓ ਇੱਕ ਵਾਰੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ,
ਸਰ ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ ਜੀ, ਬੜੀ ਖੁਸ਼ੀ ਹੋ ਰਹੀ ਹੈ।
ਸਰ ਬਹੁਤ ਬਹੁਤ ਵਧਾਈਆਂ ਜੀ।
ਵਧਾਈਆਂ ਤੁਹਾਨੂੰ ਸਾਰਿਆਂ ਨੂੰ ਜੀ।
ਚਲੋ ਸ਼ੁਕਰ ਹੈ ਪਰਮਾਤਮਾ ਦਾ।
ਚਲੋ ਵਾਹਿਗੁਰੂ ਜੀ ਨੇ ਮਿਹਨਤ ਨੂੰ ਫਲ ਲਾਇਆ ਹੈ।
ਲਾਓ ਪੰਜ ਜੈਕਾਰੇ ਲਾਓ, ਲਾ ਦੋ ਜੈਕਾਰੇ, ਲਾ ਦੋ ਲਾ ਦੋ ਲਾ ਦੋ, ਹੋਰ ਲਾਓ, ਬਾਹਾਂ ਚੱਕ ਕੇ ਲਾ ਦੋ ਲਾ ਦੋ। ਪ੍ਰਸ਼ਾਦ ਪਹਿਲਾਂ ਉਹਨਾਂ ਦੋ ਸਾਰਿਆਂ ਨੂੰ, ਪਾ ਦਿਓ। ਹਾਂ ਬਸ ਪਹਿਲਾਂ ਮਿਸਤਰੀਆਂ ਨੂੰ ਦਿਓ ਪ੍ਰਸ਼ਾਦ। ਬਸ ਥਾਲੀ 'ਚ ਪਾ ਦਿਓ।
ਹਾਂ ਵੀ ਬੱਚੋ, ਕਿਵੇਂ ਲੱਗ ਰਿਹਾ ਤੁਹਾਨੂੰ? ਦੱਸੋ, ਤੁਹਾਡੇ ਕੀ ਵਿਚਾਰ? ਵਧੀਆ ਲੱਗ ਰਿਹਾ? ਇੱਥੇ ਹੁਣ ਤੁਸੀਂ ਖੇਡਿਆ ਕਰਨਾ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਸਤਿਗੁਰੂ ਨਾਦ ਕਰੇ।
ਪਾਸ ਲਓ, ਸ਼ਾਬਾਸ਼। ਕਰੇ ਲਓ ਲਓ ਬੇਟਾ, ਬਸ ਅੱਗੇ ਨਹੀਂ ਆਉਂਦਾ।
ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਦੀ ਦੇਹ, ਜੋ ਸੰਗੋ ਮਿਲ ਬੋਲ ਹੈ ਉਹ ਸਰਣ ਮੇਰੇ, ਰਾਜ ਕਰੇਗਾ ਖਾਲਸਾ ਬਾਕੀ ਰਹੇ ਨਾ ਕੋਏ, ਹੋਏ ਸਭ ਮਿਲੇਂਗੇ ਬੱਚੇ ਸ਼ਰਨ ਜੋ ਹੋਏ।
ਪੰਥ ਕੀ
ਨਾਜ ਹੈ ਚੜੇ ਸੂਤ ਨਾਲ, ਜੋ ਸਾਡਾ ਸੰਦੇਸ਼ ਹੈ ਬਾਰ ਤਾਰਨਹਾਰ।
ਬੋਲੇ ਸੋ ਨਿਹਾਲ।
Sri ਅਕਾਲ।
ਦੇਗ ਤੇਗ ਪੰਥ ਕੀ, ਦੇਗ ਤੇਗ ਪੰਥ ਕੀ, ਰਾਜ ਕਰੇਗਾ, ਰਾਜ ਕਰੇਗਾ।
ਫਤਿਹ। ਜੀਤ ਹੈ। ਫਤਿਹ। ਜੀਤ ਹੈ। ਖਾਲਸਾ। ਖਾਲਸਾ।
ਦੇਗ ਤੇਗ, ਦੇਗ ਤੇਗ, ਬੋਲੇ ਸੋ ਨਿਹਾਲ।
ਫਤਿਹ। ਫਤਿਹ। Sri ਅਕਾਲ।
ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਬੱਚਿਆਂ ਨੂੰ ਜੀ। ਫਾਈਨਲੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪਲਾਟ ਦੇ ਵਿੱਚ ਐਂਟਰੀ ਹੋ ਚੁੱਕੀ ਹੈ ਜੀ। ਤੁਸੀਂ ਦੇਖਿਆ ਬੱਚਿਆਂ ਨੇ ਵੀ ਜੈਕਾਰਿਆਂ ਦੀ ਗੂੰਜ ਦੇ ਵਿੱਚ ਐਂਟਰੀ ਕੀਤੀ, ਹਾਲਾਂਕਿ ਗਾਹ ਬੜਾ ਪਿਆ ਹੋਇਆ ਇੱਥੇ ਤੇ ਉਹਦੀ ਤੁਸੀਂ ਦੇਖ ਰਹੇ ਹੋ ਸਾਫ਼ ਸਫਾਈ ਚੱਲ ਰਹੀ ਹੈ, ਸੇਵਾਦਾਰ ਲੱਗੇ ਹੋਏ ਨੇ ਕੰਮ ਕਰਨ ਆਪੋ ਆਪਣੇ। ਤੇ ਹੋਰ ਜੀ ਭਾਈ ਹਰਪ੍ਰੀਤ ਸਿੰਘ ਜੀ,
ਹਾਂਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਜੀ ਭਾਈ ਸਾਹਿਬ। ਤੇ ਇੱਥੇ ਬੱਚੇ ਹੁਣ ਅੱਜ ਐਂਟਰ ਹੋਏ ਨੇ, ਹੌਲੀ ਹੌਲੀ ਇੱਥੇ ਸਫਾਈ ਹੋਏਗੀ, ਹੁਣ ਬੱਚੇ ਖੇਡਣਗੇ, ਜੋ ਸੋਚਿਆ ਸੀ ਉਹੀ।
ਇਹ ਵੀ ਪਾਕਿਸਤਾਨ ਇੰਡੀਆ ਦਾ ਕੋਰੀਡੋਰ ਵਾਲਾ ਕੰਮ ਸੀਗਾ ਇਹ ਵੀ, ਹੈ ਨਾ?
ਹਾਂਜੀ ਹਾਂ, ਬਿਲਕੁਲ ਜੀ, ਉਹ ਲਾਂਘਾ ਖੁੱਲਿਆ।
ਤੇ ਉਹ ਜਿਵੇਂ ਉਹ ਲਾਂਘਾ ਖੋਲਿਆ ਸੀਗਾ ਤੇ ਅੱਜ ਇਹ ਲਾਂਘਾ ਖੁੱਲਿਆ ਹੈਗਾ। ਬਾਕੀ ਸੰਗਤਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ ਜਿਨ੍ਹਾਂ ਦੀਆਂ ਅਰਦਾਸਾਂ ਸਦਕਾ, ਜਿਨ੍ਹਾਂ ਦੇ ਸਹਿਯੋਗ ਸਦਕਾ ਇਹ ਕਾਰਜ ਆ ਜਿਹੜਾ ਨੇਪਰੇ ਚੜ੍ਹਿਆ।
ਬਿਲਕੁਲ ਜੀ, ਬਿਲਕੁਲ।
ਤੇ ਨਾਲ ਹੀ ਸੰਗਤ ਜੀ, ਮੈਂ ਵੀ ਦੱਸਣਾ ਚਾਹਾਂਗਾ ਵੀ ਜਿਹੜੀ ਸਾਡੀ ਰਜਿਸਟਰੀ ਹੋਈ ਹੈ ਇਸ ਪਲਾਟ ਦੀ ਖਾਲਸਾ ਪ੍ਰਚਾਰ ਮਿਸ਼ਨ ਸੰਸਥਾ ਦੇ ਨਾਂ ਦੇ ਉੱਤੇ, ਤੇ ਉਹ ਰਜਿਸਟਰੀ ਕਿੱਦਾਂ ਹੋਈ ਹੈ, ਉਹ ਵੀ ਇੱਕ ਇਤਿਹਾਸਕ ਪਲ ਸੀ ਸਾਡੇ ਲਈ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਨੂੰ ਉੱਥੇ ਮਾਣ ਸਤਿਕਾਰ ਦਿੱਤਾ ਗਿਆ, ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਉਸ ਤਰੀਕੇ ਇੱਕ ਸਰਕਾਰੀ ਦਫ਼ਤਰ ਦੇ ਵਿੱਚ ਮਾਣ ਸਨਮਾਨ ਦਿੱਤਾ ਜਾ ਸਕਦਾ।
ਵਧਾਈ ਦੇ ਪਾਤਰ ਨੇ।
ਤੇ ਉਹ ਵੀ ਵੀਡੀਓ ਸੰਗਤ ਜੀ ਦੇ ਨਾਲ ਆਪਾਂ ਸਾਂਝੀ ਕਰਾਂਗੇ ਕਿ ਕਿੱਦਾਂ ਅਸੀਂ ਰਜਿਸਟਰੀ ਕਰਾਉਣ ਗਏ ਤੇ ਕਿੱਦਾਂ ਉੱਥੋਂ ਦੇ ਤਹਿਸੀਲਦਾਰ ਸਾਹਿਬ ਸਰਦਾਰ ਚਰਨਪ੍ਰੀਤ ਸਿੰਘ ਜੀ ਉਹਨਾਂ ਨੇ ਸਾਡਾ ਮਾਣ ਸਨਮਾਨ ਕੀਤਾ।
ਬਿਲਕੁਲ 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 ਜੀ, ਬਿਲਕੁਲ। ਇਹ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਜੀ, ਮਤਲਬ ਕਿ ਕਿਸੇ ਸਰਕਾਰੀ ਦਰਬਾਰੇ ਜਾਈਏ ਤੇ ਉੱਥੇ ਜਾ ਕੇ ਆਪਾਂ ਨੂੰ ਕੁਝ ਵੀ ਨਾ ਕਰਨਾ ਪਏ ਤੇ ਕੁਰਸੀ ਤੇ ਬੈਠ ਕੇ ਸਾਰੇ ਕੰਮ ਹੋ ਜਾਣ।
ਬਿਲਕੁਲ ਬਿਲਕੁਲ, ਹਾਂ, ਸਾਰੇ ਕੰਮ ਹੋ ਜਾਣ,
ਇਹ ਦੇਖੋ ਵੀ ਸਤਿਗੁਰ ਦੀ ਕਿਰਪਾ ਤੋਂ ਬਗੈਰ ਕੁਝ ਨਹੀਂ। ਇਹ ਜਦੋਂ ਕਹਿੰਦੇ ਨਾ ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ, ਤਾਂ ਉਹੀ ਮਹਾਰਾਜ ਨੇ ਕੀਤਾ ਵੀ ਇਹ ਗੁਰੂ ਸਾਹਿਬ ਦੇ ਕੰਮ ਨੇ, ਸੰਗਤ ਦੇ ਕੰਮ ਨੇ।
ਸਭ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਬਸ ਉਹੀ ਗੱਲ।
ਅਸੀਂ ਗਏ ਉੱਥੇ, ਮਹਾਰਾਜ ਨੇ ਉਹਨਾਂ ਦੀ ਡਿਊਟੀ ਲਗਾਤੀ, ਕਹਿੰਦੇ ਤੁਸੀਂ ਬੈਠੋ, ਬਾਕੀ ਸਾਡੀ ਸਾਰੀ ਟੈਨਸ਼ਨ ਹੈ।
ਦੇਖੋ, ਆਪਾਂ ਕਈ ਵਾਰੀ ਕਹਿੰਦੇ ਵੀ ਭਾਵਨਾ ਸਹੀ ਹੋਵੇ ਤੇ ਫਿਰ ਸਾਰੇ ਕਾਰਜ ਚੜ੍ਹਦੀ ਕਲਾ ਦੇ ਨਾਲ ਹੁੰਦੇ ਨੇ, ਤੇ ਇਹ ਇਸ ਗੱਲ ਦਾ ਇੱਕ ਸਬੂਤ ਹੈ ਇੱਕ ਸਾਡੇ ਲਈ ਪ੍ਰੈਕਟੀਕਲ ਸਾਡੀ ਜ਼ਿੰਦਗੀ ਦੇ ਵਿੱਚ, ਕਿਉਂਕਿ ਸਾਡੀ ਭਾਵਨਾ ਸੀ ਔਰ ਹੈ ਵੀ ਕਿ ਇਸ ਥਾਂ ਦੇ ਉੱਤੇ ਵੱਧ ਤੋਂ ਵੱਧ ਬੱਚੇ ਪੜ੍ਹਨ।
ਹਾਂਜੀ ਹਾਂਜੀ, ਸਬੂਤ ਹੈ ਜੀ, ਬਿਲਕੁਲ ਜੀ ਬਿਲਕੁਲ। ਬੱਚੇ ਜਿਹੜੇ ਆਪਣੇ ਸਕੂਲ ਪੜ੍ਹਦੇ ਨੇ, ਇੱਥੇ ਖੇਡਣ, ਇੰਜੋਏ ਕਰਨ, ਸਿੱਖਣ, ਕੋਈ ਤਰ੍ਹਾਂ ਤਰ੍ਹਾਂ ਦੇ ਇੱਥੇ ਐਕਟੀਵਿਟੀਜ਼ ਹੋਣ ਇੱਥੇ, ਉਹ ਥਾਂ ਚਾਹੀਦੀਆਂ ਨੇ।
ਬਿਲਕੁਲ ਹਾਂਜੀ, ਆਹ ਛਾਂ ਤੇ ਥੋੜ੍ਹਾ ਜਿਹਾ।
ਅਕੈਡਮਿਕ ਪੱਧਰ ਦੇ ਉੱਪਰ, ਅਲੱਗ ਪੱਧਰ ਤੇ, ਆਪਣਾ ਰਿਲੀਜਨ ਪੱਧਰ ਦੇ ਉੱਪਰ ਤੇ ਸਪੋਰਟਸ ਦੇ ਉੱਪਰ।
ਬਿਲਕੁਲ ਬਿਲਕੁਲ,
ਬੱਚੇ ਹੁਣ ਸਪੋਰਟਸ ਵਾਸਤੇ ਜੋ ਆਉਂਦਾ ਖੇਡਣ ਵਾਸਤੇ ਖੁੱਲ੍ਹੀ ਥਾਂ ਮਿਲ ਗਈ ਬੱਚਿਆਂ ਨੂੰ।
ਹਾਂ, ਬੱਚਿਆਂ ਨੇ ਖੁੱਲ੍ਹੀ ਥਾਂ, ਬੱਚਿਆਂ ਨੇ ਅੱਜ ਜਦੋਂ ਐਂਟਰ ਕੀਤਾ ਤੇ ਉਹ ਬੱਚਿਆਂ ਦਾ ਅੱਛਾ, ਪਹਿਲਾਂ ਅਸੀਂ ਰੋਕ ਰਹੇ ਸੀ ਸੰਗਤ ਜੀ ਵੀ ਇੱਟਾਂ ਉੱਟਾਂ ਪਈਆਂ ਕਿ ਗਿਰ ਨਾ ਜਾਣ, ਤੇ ਬੱਚੇ ਕਹਿੰਦੇ ਨਹੀਂ ਅਸੀਂ ਜਾਣਾ ਅੰਦਰ।
ਹਾਂ
ਬੱਚਿਆਂ ਦੇ ਅੰਦਰ ਉਤਸ਼ਾਹ ਸੀ ਤੇ ਜਦੋਂ ਅੰਦਰ ਆਏ ਨੇ ਜੈਕਾਰੇ ਲਾਉਂਦੇ ਆ ਤੇ ਉਹ ਸਾਰੇ ਮੁਹੱਲੇ ਵਾਲੇ ਵੀ ਫਿਰ ਰੁਕ ਰੁਕ ਕੇ ਲੋਕ ਆਉਂਦੇ ਜਾਂਦੇ ਵੀ ਦੇਖ ਰਹੇ ਸੀਗੇ। ਸੋ ਸੰਗਤ ਜੀ, ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ ਵੀ ਤੇ ਨਾਲੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਵੀ। ਤੇ ਜਲਦੀ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਥਾਨ ਦੇ ਉੱਤੇ ਹੀ ਇੱਕ ਆਪਾਂ ਗੁਰਮਤਿ ਸਮਾਗਮ ਵੀ ਉਲੀਕਾਂਗੇ, ਜਿਹਦੇ ਵਿੱਚ ਸਾਰੀਆਂ ਸੰਗਤਾਂ ਨੂੰ ਇਨਵਾਈਟ ਵੀ ਕਰਾਂਗੇ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਗਲਾ ਕਾਰਜਕ੍ਰਮ ਜੋ ਵੀ ਸਾਡਾ ਤੁਸੀਂ ਦੇਖ ਰਹੇ ਹੋ ਚੱਲ ਰਿਹਾ, ਬਾਕੀ ਬਿਲਡਿੰਗ ਵੀ ਬਣਨੀ ਹੈ, ਕਾਰਜ ਤੇ ਅਸਲ ਦੇ ਵਿੱਚ ਹੁਣ ਸ਼ੁਰੂ ਹੋਏ ਨੇ, ਖਤਮ ਨਹੀਂ ਹੋਏ। ਇੱਥੇ ਖਰਚੇ ਬਹੁਤ ਅੱਗੋਂ ਵੱਧ ਜਾਣੇ ਆ। ਤੇ ਜ਼ਰੂਰ ਆਪ ਜੀ ਨੇ ਇਸੇ ਤਰ੍ਹਾਂ ਜਿਵੇਂ ਪਹਿਲਾਂ ਸਾਥ ਦਿੱਤਾ, ਹੁਣ ਵੀ ਇਸੇ ਤਰ੍ਹਾਂ ਹੀ ਸਾਡਾ ਸਾਥ ਦੇਣਾ ਚੜ੍ਹਦੀ ਕਲਾ ਦੇ ਨਾਲ, ਤਾਂ ਕਿ ਆਪਾਂ ਇਸ ਸਕੂਲ ਨੂੰ ਹੋਰ ਅੱਗੇ ਤੱਕ ਲੈ ਕੇ ਜਾਈਏ।
ਹੈਗਾ ਇਹ ਤਾਂ ਟੇਢਾ ਨਹੀਂ ਹੈ ਸਾਈਡ ਹੈ।
ਸੋ ਅੱਜ ਦੀ ਵੀਡੀਓ ਇੰਨੀ ਜੀ, ਚੈਨਲ ਨੂੰ Subscribe ਜ਼ਰੂਰ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸੰਗਤ ਜੀ। ਸੋ ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ। ਜੁੜੇ ਰਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।